ਮੈਂ ਜੀ ਭਗਵੰਤ ਮਾਨ ਦੀ ਜੀ ਕੋਠੀ ਦੇ ਕੋਲੇ ਆ ਗਿਆ, ਪਹੁੰਚ ਗਿਆ ਕਿਸੇ ਢੰਗ ਦੇ ਨਾਲ, ਜਿਵੇਂ ਮਰਜ਼ੀ ਪਹੁੰਚਿਆ, ਮੈਂ ਪਹੁੰਚ ਗਿਆ। ਤੇ ਸਰਕਾਰ ਹਰ ਗਈ ਆ, ਭਾਨਾ ਸਿੱਧੂ ਜਿੱਤ ਗਿਆ, ਇਹ ਸੋਚ ਜਿੱਤ ਗਈ ਆ। ਜਦੋਂ ਬੰਦਾ ਕਿਸੇ ਨੂੰ, ਜਿਹੜਾ ਟੀਚਰ ਹੁੰਦਾ ਨਾ, ਜਿਹੜੇ ਟੀਚਰ ਨੂੰ ਪੜਾਉਣਾ ਨਾ ਆਵੇ ਨਾ, ਬੱਚਿਆਂ ਨੂੰ ਕੁੱਟਦਾ ਹੁੰਦਾ। ਤੇ ਜਿਹੜੇ ਬੰਦੇ ਨੂੰ ਗੱਲ ਟੇਬਲ ਤੇ ਨਾ ਵੀ ਰੌਲਾ ਪਾ ਕੇ ਭੱਜ ਜਾਂਦਾ। ਜਿਹੜੇ ਸੀਐਮ ਨੂੰ ਟੇਬਲ ਤੇ ਗੱਲ ਨਾ ਕਰਨੀ ਆਵੇ, ਜਿਹੜਾ ਲੋਕਾਂ ਦਾ ਨੁਮਾਇੰਦਾ ਸੀ, ਤੇ ਉਹ ਕੋਠੀ 'ਚੋਂ ਵੀ ਭੱਜ ਜਾਵੇ ਤੇ ਉਹ ਬੰਦਿਆਂ ਨੂੰ ਫੜਾਈ ਵੀ ਜਾਵੇ ਟੇਬਲ ਤੇ ਗੱਲ ਨਾ ਉਹ ਭੱਜ, ਉਹਦਾ ਮਤਲਬ ਇਹ ਤਾਂ ਸਾਂਭ ਲਾ ਲਓ। ਵੇਖੋ, ਰਾਜ ਭਾਗ ਆਉਂਦੇ ਜਾਂਦੇ ਰਹਿੰਦੇ ਆ। ਜ਼ਕਰੀਏ ਦਾ ਰਾਜ ਰਿਹਾ, ਇੰਦਰਾ ਦਾ ਰਾਜ ਰਿਹਾ ਔਰ ਬਾਦਲ ਦਾ ਰਾਜ ਰਿਹਾ, ਕਿੱਥੇ ਆ ਕੈਪਟਨ ਦਾ ਰਾਜ ਰਿਹਾ? ਉਹ ਸਾਰੇ ਗਏ ਇਸ ਕਰਕੇ।
ਪਰ ਸੰਗਰੂਰ ਕੋਠੀ ਦਾ ਘਿਰਾਓ ਕੀਤਾ, ਇੱਥੇ ਸੀਐਮ ਹੁੰਦੇ ਹੀ ਨਹੀਂ, ਉਹ ਸੀਐਮ
ਨਾ ਹੋਵੇ ਜੀ, ਨਾ ਹੋਵੇ। ਹੁਣ ਸੀਐਮ ਕਿਹੜਾ ਉੱਥੇ ਹੁੰਦਾ? ਸੀਐਮ ਕਿਹੜਾ ਹੁੰਦਾ? ਇਹ ਸਾਡਾ ਡਮੌਲਕ ਕੋਠੀ ਹੈ, ਜਾਂ ਤਾਂ ਤੁਸੀਂ ਚੱਕ ਲਓ ਰਿਹਾਇਸ਼ ਕਹਿ ਦਿਓ, ਲਿਖੋ ਹੀ ਨਾ।
ਹੁਣ ਅਗਲਾ ਕੀ ਤੁਹਾਡੇ ਵੱਲੋਂ ਕਦਮ ਹੈ ਜਿਹੜਾ?
ਅਗਲਾ ਜੀ, ਸਾਰੇ ਜਥੇਬੰਦੀਆਂ ਜਿਹੜੇ ਕਿਸਾਨ ਸਾਰੇ ਅਸੀਂ ਬੈਠੇ ਇਕੱਠੇ ਆ, ਸਾਰੇ ਬੈਠ ਕੇ ਜੋ ਪ੍ਰੋਗਰਾਮ ਹੋਣਗੇ ਉਹ ਕਰਾਂਗੇ, ਪਰ ਅਸੀਂ ਕਹਿੰਦੇ ਰਿਹਾ ਕਰ
ਜਿਹੜੇ ਬਾਕੀ ਕਿੱਥੇ ਨੇ ਹੁਣ, ਕਿੱਥੇ ਜਾ ਰਹੇ
ਹੁਣ ਕਿੱਥੇ ਜਾ ਰਹੇ ਹੋ?
ਹੁਣ ਲੀਡਰਾਂ ਨੂੰ ਪੁੱਛੋ ਕਿੱਥੇ, ਮੈਂ ਤਾਂ ਪਹੁੰਚ ਗਿਆ ਜੀ। ਉਹ ਲੀਡਰਾਂ ਨੂੰ ਪੁੱਛੋ ਕਿੱਥੇ, ਤੇ ਸਾਨੂੰ ਫੜ ਕੇ ਲਿਜਾ ਰਹੇ ਆ, ਕਿੱਥੇ ਲਿਜਾ ਰਹੇ, ਕਿੱਥੇ ਲਿਜਾਣਗੇ? ਅਸੀਂ ਪਹੁੰਚ ਗਏ ਹਾਂ, ਆਪਦੇ ਮਿਸ਼ਨ ਤੇ ਪਹੁੰਚ ਗਏ ਹਾਂ। ਮੈਂ ਰਾਤ ਸੰਗਰੂਰ 'ਚ ਲੁੱਕ ਕੇ ਰਹਿ ਪਿਆ ਸੀ, ਗੱਡੀ 'ਚ ਹੀ ਰਿਹਾ ਰਾਤ, ਕਿਸੇ ਥਾਂ ਤੇ ਨਹੀਂ ਰਿਹਾ, ਗੱਡੀ 'ਚ ਸੁੱਤਾ।